ਪੰਜਾਬ ਦੇ ਇਸ ਵੇਲੇ ਤੱਕ 1350 ਪਿੰਡ ਪਾਣੀ ਦੇ ਵਿੱਚ ਡੁੱਬ ਚੁੱਕੇ ਆ 7 ਜ਼ਿਲ੍ਹਿਆਂ ਦੇ 1350 ਪਿੰਡ ਪੰਜਾਬ ਦੇ ਵਿੱਚ ਇਸ ਵੇਲੇ ਤੱਕ 3 ਲੱਖ ਏਕੜ ਫਸਲ ਬਰਬਾਦ ਹੋ ਚੁੱਕੀ ਆ ਜੇ ਡਰੋਨ ਸ਼ਾਟ ਦੇਖੀਏ ਤਾਂ ਇੰੋਂ ਲੱਗਦਾ ਵੀ ਇੱਥੇ ਖੇਤ ਨਹੀਂ ਸੀ ਐਸ ਪਾਸੇ ਘਰ ਨਹੀਂ ਸੀ ਇੰੋਂ ਲੱਗਦਾ ਵੀ ਚਾਰੇ ਪਾਸੇ ਇਹ ਦਰਿਆ ਹੀ ਸੀ ਕਿਉਂਕਿ ਘਰ ਵੀ ਹੁਣ ਦਰਿਆ ਬਣ ਗਏ ਖੇਤ ਵੀ ਦਰਿਆ ਬਣ ਗਏ ਤੇ ਪੰਜਾਬ ਦੇ ਲੋਕ ਇਸ ਵੇਲੇ ਕਿਸ਼ਤਾਂ ਦੇ ਵਿੱਚ ਫਿਰਦੇ ਆ ਪੰਜਾਬ ਦੇ ਵਿੱਚ 30 ਦੇ ਕਰੀਬ ਲੋਕਾਂ ਦੀ ਹੁਣ ਤੱਕ ਮੌਤ ਹੋ ਚੁੱਕੀ ਆ ਹੁਣ ਤੱਕ ਸੈਂਕੜੇ ਪਸ਼ੂ ਮਰ ਚੁੱਕੇ ਆ ਤੇ ਸੈਂਕੜੇ ਪਸ਼ੂ ਰੜ ਚੁੱਕੇ ਆ ਪੰਜਾਬ ਦੇ ਵਿੱਚ ਜਿਹੜੀਆਂ ਥਾਵਾਂ ਦੇ ਉੱਤੇ ਹੜ ਨਹੀਂ ਵੀ ਆਇਆ ਉਹਨਾਂ ਥਾਵਾਂ ਦੇ ਉੱਤੇ ਵੀ ਲਗਾਤਾਰ ਮੀਂਹ ਪੈਣ ਦੇ ਕਰਕੇ ਲੋਕਾਂ ਦੀ ਮੌਤ ਹੋ ਰਹੀ ਹੈ ਜਿਵੇਂ ਕਿ ਲੰਘੇਕਲ ਪਿੰਡ ਜਵਾਰ ਸਿੰਘ ਵਾਲਾ ਦੇ ਵਿੱਚ 20 ਮੌਤ ਹੋਈ ਹੈ ਮਾਨਸਾ ਜ਼ਿਲ੍ਹੇ ਦੇ ਵਿੱਚ ਜਿਸ ਤਰੀਕੇ ਨਾਲ ਮੌਤ ਹੋਈ ਇੱਕ ਕਿਸਾਨ ਜਗਜੀਵਨ ਸਿੰਘ ਜਾ ਰਿਹਾ ਜੀ ਸਾਈਕਲ ਦੇ ਉੱਤੇ ਉਹਦੇ ਉੱਤੇ ਕੰਧ ਡਿੱਗ ਪਈ ਹੈ ਕਿਸੇ ਦੇ ਉੱਤੇ ਛੱਤ ਡਿੱਗ ਪਈ ਹੈ ਕੋਈ ਤਰ੍ਹਾਂ ਦਾ ਤਿਲਕ ਕੇ ਕੁਛ ਨਾ ਕੁਛ ਉਹਨੂੰ ਹੋ ਗਿਆ ਉਹ ਤੋਬੇ ਦੇ ਵਿੱਚ ਡਿੱਗ ਪਿਆ ਕੋਈ ਪਾਣੀ ਦੇ ਵਿੱਚ ਰੁੜ ਗਿਆ ਇਸ ਤਰੀਕੇ ਦੇ ਨਾਲ ਪੰਜਾਬ ਦੇ ਵਿੱਚ ਲਗਾਤਾਰ ਮੌਤਾਂ ਦਰ ਮੌਤਾਂ ਹੋ ਰਹੀਆਂ ਇਸ ਵੇਲੇ ਪੰਜਾਬ ਦੇ ਵਿੱਚ ਸ਼ਰਦਾ ਸਿਰੜ ਸਿਦਕ ਤੇ ਡਰਾਮਾ ਇਹ ਸਾਰਾ ਕੁਝ ਬਰਾਬਰ ਚੱਲ ਰਿਹਾ ਮੈਂ ਕਹਿੰਦਾ ਸ਼ਰਦਾ ਉਹਨਾਂ ਲੋਕਾਂ ਦੀ ਆ ਜਿਹੜੇ ਦੁਨੀਆ ਦੇ ਕਿਸੇ ਵੀ ਹਿੱਸੇ ਦੇ ਵਿੱਚ ਬੈਠੇ ਆ ਤੇ ਉਹ ਮਦਦ ਕਰਨ ਵਾਸਤੇ ਅੱਗੇ ਆਏ ਆ ਸੇਵਾ ਉਹਨਾਂ ਲੋਕਾਂ ਦੀ ਜਿਹੜੇ ਕਿ ਪਾਣੀ ਛੂਕਦੇ ਨੂੰ ਚੀਰ ਕੇ ਛੱਤਾਂ ਤੱਕ ਰਾਸ਼ਨ ਪਹੁੰਚਾ ਰਹੇ ਆ ਜਿਹੜੇ ਕਿ ਮਰਦਿਆਂ ਨੂੰ ਬਚਾਉਣ ਦੇ ਲਈ ਜੀ ਜਾਣ ਦੇ ਨਾਲ ਲੱਗੇ ਪਏ ਆ ਸਿਰੜ ਉਹਨਾਂ ਲੋਕਾਂ ਦਾ ਜਿਹੜੇ ਕਿ ਇਸ ਵੇਲੇ ਡੁੱਬਣ ਦੇ ਬਾਵਜੂਦ ਕਰ ਡੁੱਬਣ ਦੇ ਬਾਵਜੂਦ ਇਹ ਗੱਲ ਕਹਿੰਦੇ ਆ ਕਿ ਬਾਬੇ ਨੇ ਜਿਵੇਂ ਕੀਤਾ ਠੀਕ ਕੀਤਾ ਬਾਬੇ ਦੀ ਮਰਜ਼ੀ ਕੁਦਰਤ ਤੋਂ ਬਲਵਾਨ ਕੋਈ ਨਹੀਂ ਸੱਚੇ ਪਾਤਸ਼ਾਹ ਨੂੰ ਜਿਵੇਂ ਮਨਜ਼ੂਰ ਓਵੇਂ ਠੀਕ ਆ ਪਰ ਉਹ ਹੱਕ ਢਾ ਕੇ ਲੜਨ ਵਾਲੇ ਲੋਕ ਕਈ ਲੋਕਾਂ ਦੇ ਉੱਤੇ ਇਸ ਵੇਲੇ ਹਰਖ ਦੇ ਵਿੱਚ ਵੀ ਆ ਤੇ ਡਰਾਮਾ ਸ਼ਬਦ ਵਿੱਚ ਇਸ ਕਰਕੇ ਵਰਤਿਆ ਪੰਜਾਬ ਦੇ ਕਈ ਸਿਆਸੀ ਲੋਕ ਪਖੰਡਵਾਦੀ ਕਰ ਰਹੇ ਆ ਉਹਨਾਂ ਦੀਆਂ ਪਖੰਡ ਬਾਜ਼ੀਆਂ ਦੀਆਂ ਬਿਆਨਬਾਜ਼ੀਆਂ ਹਰ ਰੋਜ਼ ਸਾਹਮਣੇ ਆਉਂਦੀਆਂ ਉਹਦੇ ਵੀ ਮੈਂ ਤੁਹਾਨੂੰ ਦੋ ਤਿੰਨ ਨਮੂਨੇ ਸਾਂਝੇ ਕਰ ਦੇਣੇ ਆ ਜਿਵੇਂ ਕਿ ਮੁੱਢ ਦੇ ਵਿੱਚ ਗੱਲ ਦੱਸੀ ਆ ਕਿ ਪੰਜਾਬ ਦੇ ਵਿੱਚ 3 ਲੱਖ ਏਕੜ ਫਸਲ ਡੁੱਬ ਗਈ ਆ 1988 ਤੋਂ ਬਾਅਦ 20 ਪੱਤੀ ਵਾਲੇ ਹਰ ਨੂੰ ਅਸੀਂ ਚੇਤੇ ਰੱਖਿਆ ਕਰਾਂਗੇ ਹੁਣ ਤੱਕ ਅਸੀਂ ਇਹ ਗੱਲ ਕਹਿੰਦੇ ਸੀ ਕਿ 1988 ਦੇ ਵਿੱਚ ਸਭ ਤੋਂ ਭਿਆਨਕ ਹੜ ਆਇਆ ਭਵਿੱਖ ਦੇ ਵਿੱਚ ਇਹ ਗੱਲ ਕਿਹਾ ਕਰਾਂਗੇ ਕਿ 2025 ਦੇ ਵਿੱਚ ਇੱਕ ਐਸਾ ਹੜ ਆਇਆ ਸੀ ਜਦੋਂ ਦਰਿਆ ਸਭ ਕੁਝ ਖਾ ਪੀ ਗਏ ਜਦੋਂ ਡੈਮ ਸਭ ਕੁਝ ਖਾ ਪੀ ਗਏ ਜਦੋਂ ਨਦੀਆਂ ਨਾਲੇ ਸਭ ਕੁਝ ਖਾ ਪੀ ਗਏ ਜਦੋਂ ਇਸ ਵੇਲੇ ਸੂਏ ਟੁੱਟੇ ਸਭ ਕੁਝ ਖਾ ਪੀ ਗਏ ਤੇ ਪਤਾ ਲੱਗਾ ਜੀ ਕਿ 1988 ਦੇ ਵਿੱਚ 11 ਲੱਖ ਤੇ 20 ਹਜ਼ਾਰ ਕਿਊਸਕ ਪਾਣੀ ਛੱਡਿਆ ਗਿਆ ਸੀ ਪਰ ਹੁਣ ਤੱਕ ਹੁਣ ਤੱਕ 15 ਲੱਖ ਕਿਊਸਕ ਪਾਣੀ ਛੱਡਿਆ ਜਾ ਚੁੱਕਿਆ ਜਾਨੀ ਕਿ ਉਹਦੇ ਨਾਲੋਂ ਕਈ ਗੁਣਾ ਆਪਾਂ ਅੱਗੇ ਵੱਧ ਚੁੱਕੇ ਹਾਂ ਮਾਰੂ ਹੋਣ ਦੇ ਵਿੱਚ ਹਾਲਾਂਕਿ 1988 ਦੇ ਵਿੱਚ ਸਾਧਨ ਸਹੂਲਤਾਂ ਜ਼ਿੰਦਗੀ 43 KDC ਤੇ ਅੱਜ ਉਸ ਤੋਂ ਬਾਅਦ ਬਹੁਤ ਅੱਗੇ ਅਸੀਂ ਨਿਕਲੇ ਆ ਪਰ ਫਿਰ ਵੀ ਦਰਿਆਵਾਂ ਦੀ ਮਾਰ ਜਿੰਨੇ ਵੱਡੇ ਪੱਦਰ ਨੇ ਉੱਤੇ ਪਈ ਆ ਇਹੋ ਜੀ ਪੰਜਾਬ ਦੇ ਇਤਿਹਾਸ ਦੇ ਵਿੱਚ ਕਦੇ ਦਰਿਆਵਾਂ ਦੀ ਮਾਰ ਪਾਣੀ ਦੀ ਮਾਰ ਹੜ੍ਹ ਦੀ ਮਾਰ ਕਦੇ ਨਹੀਂ ਸੀ ਪਈ ਪੰਜਾਬ ਦੇ ਵਿੱਚ ਇਸ ਮਹੀਨੇ ਦੇ ਵਿੱਚ ਯਾਨੀ ਕਿ ਅਗਸਤ ਮਹੀਨੇ ਦੇ ਵਿੱਚ ਜਿਹੜਾ ਹੁਣ ਖਤਮ ਹੋਇਆ ਕਿਉਂਕਿ ਹੁਣ ਅਸੀਂ ਸਤੰਬਰ ਦੇ ਵਿੱਚ ਪੈਰ ਧਰ ਲਿਆ ਅਗਸਤ ਮਹੀਨੇ ਦੇ ਵਿੱਚ ਜਿੰਨਾ 20 ਪਿਆ ਉਹਨਾਂ ਅਜੇ ਤੱਕ ਪਿਛਲੇ 25 ਵਰਿਆਂ ਦੇ ਵਿੱਚ ਨਹੀਂ ਸੀ ਪਿਆ 253 ਮਿਲੀਮੀਟਰ ਮੀਂਹ ਪਿਆ ਜਿਹੜਾ ਕਿ ਆਮ ਨਾਲੋਂ 74% ਦੀ ਵਾਧਾ ਤੇ ਆਮ ਤੌਰ ਦੇ ਉੱਤੇ ਅਗਸਤ ਮਹੀਨੇ ਦੇ ਵਿੱਚ 146 ਐਮ ਐਮ ਮੀਂਹ ਪੈਂਦਾ ਪਰ ਇੱਥੇ ਕੀ 253 ਐਮ ਐਮ ਤੱਕ ਮੀਂਹ ਪਿਆ ਲੰਘੇ ਕੱਲ ਕੀ ਕੁਝ ਹੋਇਆ ਹੁਣ ਗੌਰ ਦੇ ਨਾਲ ਇਹ ਗੱਲ ਸੁਣਿਓ ਲੰਘੇ ਕੱਲ 3 ਸਤੰਬਰ ਤੱਕ ਦੇ ਲਈ ਪੰਜਾਬ ਦੇ ਸਾਰੇ ਸਕੂਲਾਂ ਨੂੰ ਸਰਕਾਰ ਦੇ ਵੱਲੋਂ ਬੰਦ ਕਰਨ ਦਾ ਐਲਾਨ ਕਰ ਦਿੱਤਾ ਗਿਆ 3 ਸਤੰਬਰ ਤੱਕ ਬੰਦ ਰਹਿਣੇ ਆ ਜਿਹੜੇ ਸਕੂਲ 30 ਤਰੀਕ ਤੱਕ ਬੰਦ ਰਹਿਣੇ ਸੀ ਉਨ੍ਹਾਂ ਦੇ ਵਿੱਚ ਹੁਣ ਵਾਅਦਾ ਕਰ ਦਿੱਤਾ ਗਿਆ ਕਿ ਕਿ ਪੰਜਾਬ ਦੇ ਵਿੱਚ ਲੋਕ ਡੁੱਬ ਰਹੇ ਆ ਦਰ ਸਰਕਾਰ ਨੂੰ ਇਸ ਗੱਲ ਦਾ ਵੀ ਜੇ ਕਿਤੇ ਸਕੂਲ ਦੇ ਵਿੱਚ ਨਿਆਣੇ ਪੜਨ ਆਏ ਹੋਏ ਉੱਤੇ ਛੱਤ ਡੰਡੇ ਗਪੇ ਰਾਹ ਦੇ ਵਿੱਚ ਜਾਂਦੀ ਹੋਈ ਕਿਤੇ ਬੈਂਡ ਸਕੂਲ ਦੀ ਹਾਰਸਾ ਗ੍ਰਸਤ ਨਾ ਹੋ ਜਾਏ ਫਿਰ ਸਰਕਾਰ ਦੇ ਉੱਤੇ ਸਵਾਲ ਆਉਣਗੇ ਜੇਕਰ ਸਕੂਲ ਜਾਂਦੇ ਜਾਂ ਆਉਂਦੇ ਵਕਤ ਕੁਝ ਨਾ ਕੁਝ ਨੁਕਸਾਨ ਹੋ ਗਿਆ ਫਿਰ ਸਰਕਾਰ ਤੇ ਗੱਲ ਆਊਗੀ ਬੱਚਿਆਂ ਦਾ ਅਧਿਆਪਕਾਂ ਦਾ ਕਿਤੇ ਕੋਈ ਨੁਕਸਾਨ ਨਾ ਹੋ ਜਾਏ ਇਸ ਕਰਕੇ 3 ਸਤੰਬਰ ਤੱਕ ਦੇ ਲਈ ਸਕੂਲ ਬੰਦ ਕਰਨ ਦਾ ਐਲਾਨ ਕਰ ਦਿੱਤਾ ਗਿਆ ਅਗਲੀ ਗੱਲ ਸੁਣਿਓ ਲੰਘੇ ਕੱਲ ਗੁਰਦਾਸਪੁਰ ਦੇ ਪਿੰਡ ਭੋਨੇਵਾਲਾ ਦੇ ਵਿੱਚ ਤੁਸੀਬਨ ਟੁੱਟ ਗਿਆ ਜਿਹਦੇ ਕਰਕੇ ਪਤਾ ਲੱਗਾ ਜੀ ਕਿ 80 ਪਿੰਡ ਪਾਣੀ ਦੇ ਵਿੱਚ ਡੁੱਬ ਗਏ ਆ ਲੰਘੇ ਕੱਲ ਮੈਂ ਕੁਲਦੀਪ ਸਿੰਘ ਢਾਲੀਵਾਲ ਜਿਹੜੇ ਕਿ ਸਾਬਕਾ ਮੰਤਰੀ ਆ ਉਹਨਾਂ ਦਾ ਇੱਕ ਬਿਆਨ ਪੜਿਆ ਉਹ ਕਹਿੰਦੇ ਜੀ ਸਾਡੇ ਇਲਾਕੇ ਦੇ ਵਿੱਚ ਇੰਨੀ ਵੱਡੀ ਮਾਰ ਪੈ ਗਈ ਆ 1 ਕਿਲੋ ਚੌਲ ਨਹੀਂ ਹੋਣੇ 1 ਕਿਲੋ ਚੌਲ ਇੰਨੀ ਭਿਆਨਕ ਮਾਰ ਆ ਇਸ ਵੇਲੇ ਫਿਰੋਜ਼ਪੁਰ ਫਾਜ਼ਲਕਾ ਗੁਰਦਾਸਪੁਰ ਹੁਸ਼ਿਆਰਪੁਰ ਤਰਨਤਾਰਨ ਅੰਮ੍ਰਿਤਸਰ ਇਹ ਤਾਂ 6 ਜ਼ਿਲ੍ਹੇ ਸਿੱਧੇ ਤੌਰ ਤੇ ਉੱਤੇ ਪਾਣੀ ਦੇ ਵਿੱਚ ਡੁੱਬ ਗਏ ਆ ਇਹਨਾਂ ਪਿੰਡਾਂ ਜਿਹੜੇ ਉਹ ਕਿਹੜੇ ਤਰੀਕੇ ਦੇ ਨਾਲ ਇਹਨਾਂ ਪਿੰਡਾਂ ਦੇ ਲੋਕ ਡੁੱਬੇ ਹੋਏ ਕਿਹੜੇ ਤਰੀਕੇ ਨਾਲ ਉੱਭਰਨਗੇ ਇਹ ਬਾਬਾ ਜਾਣਦਾ। ਅਬੋਰ ਦੇ ਵਿੱਚ ਲੰਘੇ ਕੱਲ ਕੱਚੇ ਘਰ ਦੀ ਛੱਤ ਡਿੱਗ ਪਈ ਆ। ਸ਼ਰਦਾ ਦੇਵੀ ਨਾਂ ਦੀ ਇੱਕ ਔਰਤ ਆ ਜਿਹੜੀ ਇਹ ਛੱਤ ਦੇ ਥੱਲੇ ਆਉਣ ਕਰਕੇ ਉਹਦੀ ਮੌਤ ਹੋ ਗਈ ਆ ਤੇ ਕੁਝ ਕੁ ਟੱਬਰ ਦੇ ਜੀ ਹੋਰ ਜ਼ਖਮੀ ਹੋਏ ਆ। 60 ਸਾਲ ਦੀ ਔਰਤ ਹੈ ਇਹ ਸ਼ਰਦਾ ਦੇਵੀ। ਮਾਨਸਾ ਦੇ ਪਿੰਡ ਜਵਾਰਕੇ ਦੇ ਵਿੱਚ ਇੱਟਾਂ ਵਾਲੇ ਪੱਠੇ ਦੇ ਕੋਲ ਦੀ ਲੰਘ ਰਿਆ ਜਗਜੀਵਨ ਸਿੰਘ ਨਾਂ ਦਾ ਇੱਕ 58 ਸਾਲ ਦਾ ਵਿਅਕਤੀ ਜਿਸ ਤਰੀਕੇ ਨਾਲ ਪੱਨ ਦੇ ਥੱਲੇ ਆਇਆ ਉਦੇ ਬਾਰੇ ਵੀ ਮੇਰਾ ਖਿਆਲ ਤੁਸੀਂ ਸਾਰਿਆਂ ਨੇ ਵੀਡੀਓ ਦੇਖ ਲਈਆਂ ਹੋਣੀਆਂ ਕਿ ਕਿਸ ਤਰੀਕੇ ਦੇ ਨਾਲ ਉਸ ਵਿਚਾਰੇ ਦੀ ਜ਼ਿੰਦਗੀ ਖਤਮ ਹੋਈ ਹੈ ਮਿੰਟਾਂ ਸੈਕਿੰਟਾਂ ਦੇ ਵਿੱਚ ਉਹ ਹੈ ਤੋਂ ਸੀਮੁਖ ਬਣ ਗਿਆ ਸੰਗਰੂਰ ਦੇ ਵਿੱਚ ਪਿੰਡ ਹੈ ਜੀ ਸੰਗਤਪੁਰਾ ਇਹਦੇ ਵਿੱਚ ਛੱਤ ਬੱਗੀ ਹੈ 60 ਸਾਲ ਦੀ ਔਰਤ ਦੀ ਮੌਤ ਹੋਈ ਹੈ ਤੇ ਕਈ ਇੱਥੇ ਪਰਿਵਾਰਕ ਮੈਂਬਰ ਜ਼ਖਮੀ ਹੋਏ ਆ ਇਹ ਉਹ ਪਿੰਡ ਆ ਜਿੱਨਾ ਪਿੰਡਾਂ ਦੇ ਵਿੱਚ ਹੜ ਦਾ ਪਾਣੀ ਹੜੇ ਵੜਿਆ ਨਹੀਂ ਪਰ ਗਰੀਬ ਲੋਕ ਬਾਲਿਆਂ ਨੇਗਾ ਛੱਤਾ ਤਾਂ ਡਿੱਗ ਸਕਦੇਗਾ ਨਾ ਜੇਕਰ ਮੀਂਹ ਬਹੁਤ ਪਵੇ ਤਾਂ ਜੇ ਤੇਜ਼ ਹਨੇਰੀ ਚੱਲੇ ਕਹਿੰਦਾ ਤੇ ਡਿਕਣੀਆਂ ਹੀ ਆ ਇੱਕ ਥਾਂ ਉਹ ਆ ਜਿੱਥੇ ਕਿ ਹੜ ਉਣ ਕਰਕੇ ਲੋਕ ਡੁੱਬ ਗਏ ਰੁੜ ਗਏ ਮਰ ਗਏ ਜਿਨ੍ਹਾਂ ਦੇ ਘਰਾਂ ਦੇ ਵਿੱਚ ਗਾਰ ਭਰ ਗਈ ਜਿਨ੍ਹਾਂ ਦੇ ਘਰਾਂ ਦੇ ਵਿੱਚ ਇਸ ਵੇਲੇ ਮਲਬਾ ਭਰ ਗਿਆ ਇੱਕ ਉਹ ਆ ਜਿੱਥੇ ਦਰਿਆਵਾਂ ਦਾ ਪਾਣੀ ਤਾਂ ਨਹੀਂ ਪਹੁੰਚਿਆ ਘੱਗਰ ਦਾ ਪਾਣੀ ਹਲੇ ਨਹੀਂ ਪਹੁੰਚਿਆ ਕਿਸੇ ਹੋਰ ਥਾਂ ਦਾ ਸੁਖਨਾ ਦਾ ਪਾਣੀ ਹਲੇ ਨਹੀਂ ਪਹੁੰਚਿਆ ਪਰ ਲਗਾਤਾਰ ਮੀਂਹ ਪੈਣ ਦੇ ਕਰਕੇ ਉਹ ਵੀ ਮੂਆਂ ਵਰਗੇ ਹੋਏ ਪਏ ਆ ਉਹਨਾਂ ਨੂੰ ਵੀ ਇਹ ਲੱਗਦਾ ਜੀ ਕਿ ਜੇਕਰ ਅੱਜ ਛੱਤਾਂ ਜਿਹੜੀ ਉਹ ਨਾ ਡਿੱਗੀ ਤਾਂ ਅਸੀਂ ਬਾਬੇ ਦਾ ਸ਼ੁਕਰ ਕਰਾਂਗੇ ਛੱਤਾਂ ਚੋਂ ਦੀਆਂ ਗਰੀਬਾਂ ਨੇ ਥੱਲੇ ਭਾਂਡੇ ਰੱਖੇ ਆ ਮੀਰੇ ਮੂਰੇ ਜ਼ੋਰ ਕੋਈ ਨਹੀਂ ਤੇ ਪੰਜਾਬ ਦੇ ਵਿੱਚ 2 ਦਿਨ ਹੋਰ ਜ਼ਬਰਦਸਤ ਮੀਂਹ ਪੈਣ ਦੀ ਭਵਿੱਖਬਾਣੀ ਆ। ਹਿਮਾਚਲ ਪ੍ਰਦੇਸ਼ ਦੇ ਵਿੱਚ ਹੋਰ ਮੀਂਹ ਪੈਣ ਦੀ ਭਵਿੱਖਬਾਣੀ ਆ। ਹੁਣ ਸਿਆਸਤ ਦੀ ਗੱਲ ਕਰਦੇ ਆ। ਸਿਆਸਤ ਕਿਵੇਂ ਚੱਲੀ ਆ? ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਹਰਾਂ ਨੂੰ ਇੱਕ ਚਿੱਠੀ ਲਿਖੀ ਆ। ਉਹਦੇ ਵਿੱਚ ਇਹ ਗੱਲ ਕਹੀ ਆ ਪੰਜਾਬ ਦੀ 3 ਲੱਖ ਏਕੜ ਫਸਲ ਬਰਬਾਰ ਹੋ ਚੁੱਕੀ ਆ। ਪੰਜਾਬ ਇਸ ਵੇਲੇ ਆਰਥਿਕ ਤੌਰ ਦੇ ਉੱਤੇ ਤੰਗੀ ਦੇ ਵਿੱਚੋਂ ਨਿਕਲ ਰਿਹਾ। ਤੇ ਅਸੀਂ ਪੰਜਾਬ ਦੀ ਕਿਸਾਨੀ ਨੂੰ ਪ੍ਰਤੀ ਏਕੜ 50000 ਰੁਪਇਆ ਮੁਆਵਜ਼ਾ ਦੇਣਾ ਚਾਹੁੰਦੇ ਆ ਕੇਂਦਰ ਦੀ ਸਰਕਾਰ ਸਾਡੀ ਮਦਦ ਕਰੇ ਇਸ ਵੇਲੇ ਪੰਜਾਬ ਦੇ ਹਾਲਾਤ ਜਿਹੜੇ ਬਣੇ ਪਏ ਆ ਇਧਰੋਂ ਮੰਗ ਕਰ ਦਿੱਤੀ ਗਈ ਆ ਹੁਣ ਰਵਨੀਤ ਬਿੱਟੂ ਦਾ ਬਿਆਨ ਸੁਣੋ ਰਵਨੀਤ ਬਿੱਟੂ ਜਿਹੜੇ ਕਿ ਹਾਰ ਕੇ ਵੀ ਮੰਤਰੀ ਬਣੇ ਕੇਂਦਰੀ ਰਾਜ ਮੰਤਰੀ ਉਹਨਾਂ ਨੇ ਇਹ ਗੱਲ ਕਹੀ ਆ ਕਿ ਪੰਜਾਬ ਦੀ ਸਰਕਾਰ ਹੜ੍ਹਾਂ ਦੇ ਉੱਤੇ ਸਿਆਸਤ ਨਾ ਕਰੇ ਸਿੱਧੇ ਤੌਰ ਦੇ ਉੱਤੇ ਪ੍ਰਧਾਨ ਮੰਤਰੀ ਸਾਹਿਬ ਦੇ ਕੋਲੇ ਜਾ ਕੇ ਰਾਹਤ ਮੰਗੇ ਨਾਲ ਇਹ ਵੀ ਗੱਲ ਕਹੀ ਆ ਕਿ ਜੇਕਰ ਅਸੀਂ ਹਰਿਆਣੇ ਨੂੰ ਪਾਣੀ ਦਿੱਤਾ ਹੁੰਦਾ ਤੇ ਅੱਜ ਹਰਿਆਣਾ ਵੀ ਸਾਡੇ ਨਾਲ ਖੜਾ ਹੁੰਦਾ ਜੇਕਰ ਨਹੀਂ ਜਾ ਸਕਦੇ ਸਿੱਧੇ ਤੁਸੀਂ ਪ੍ਰਧਾਨ ਮੰਤਰੀ ਸਾਹਿਬ ਦੇ ਕੋਲ ਤੇ ਫਿਰ ਸਾਨੂੰ ਦੱਸੋ ਜੀ ਸਾਰੀਆਂ ਪਾਰਟੀਆਂ ਨੂੰ ਨਾਲ ਲੈ ਕੇ ਚਲੇ ਜਾਣੇ ਆ ਮੈਂ ਹੈਰਾਨ ਆ ਬਿੱਟੂ ਸਭ ਤੁਹਾਡੇ ਤੇ ਵੀ ਇਹ ਗੱਲ ਦੱਸਣ ਦੀ ਲੋੜ ਆ ਲੰਘੇ ਕੱਲ ਤਾਂ ਜਦੋਂ ਮਨਕੀ ਬਾਤ ਪ੍ਰਧਾਨ ਮੰਤਰੀ ਸਾਹਿਬ ਨੇ 125ਵਾਂ ਐਪੀਸੋਡ ਕੀਤਾ ਉਹਦੇ ਵਿੱਚ ਖੁਦ ਇਹ ਗੱਲ ਕਹੀ ਆ ਕਿ ਭਾਰਤ ਦੇ ਕਈ ਸੂਬਿਆਂ ਦੇ ਵਿੱਚ ਬੱਦਲ ਫਟਣ ਦੇ ਕਰਕੇ لینڈ ਸਲਾਈਡਿੰਗ ਦੇ ਕਰਕੇ ਲਗਾਤਾਰ ਮੀਂਹ ਪੈਣ ਦੇ ਕਰਕੇ ਬਹੁਤ ਵੱਡੀ ਮੁਸ਼ਕਲ ਆਈ ਹੈ। ਉਹਨਾਂ ਨੇ ਤਾਂ ਐਨਡੀਆਰਫ ਦੀਆਂ ਟੀਮਾਂ ਦਾ ਫੌਜ ਦਾ ਬਾਕੀ ਵਲੰਟੀਅਰਾਂ ਦਾ ਸਰਕਾਰਾਂ ਦਾ ਧੰਨਵਾਦ ਕੀਤਾ ਜਿਨ੍ਹਾਂ ਨੇ ਲੋਕਾਂ ਨੂੰ ਬਚਾਇਆ ਤੇ ਉਹਨਾਂ ਨੇ ਇਹ ਗੱਲ ਕਹੀ ਹੈ ਜਿ ਕਿ ਅਸੀਂ ਬਹੁਤ ਕੋਸ਼ਿਸ਼ਾਂ ਕੀਤੀਆਂ ਲੋਕਾਂ ਨੂੰ ਤਾਬੇ ਲਿਆਉਣ ਦੇ ਲਈ। ਪਰ ਬਟੂ ਸਾਹਿਬ ਤੇ ਬਾਕੀ ਭਾਜਪਾ ਦੇ ਨੇਤਾਵਾਂ ਨੂੰ ਮੇਰੀ ਬੇਨਤੀ ਆ ਪ੍ਰਧਾਨ ਮੰਤਰੀ ਸਾਹਿਬ ਨੇ ਕਿਸੇ ਸੂਬੇ ਵਾਸਤੇ ਪੈਕੇਜ ਨਹੀਂ ਐਲਾਨਿਆ ਤੇ ਆਪਾਂ ਹੋਰ ਕਿੰਨਾ ਕੁ ਬਰਨਾ ਕਦੋਂ ਕਾ ਅਸੀਂ ਪੰਜਾਬ ਦੇ ਲਈ ਕੋਈ ਨਾ ਕੋਈ ਪੈਕੇਜ ਜਾਰੀ ਕਰਵਾਉਣਾ ਚੋਣਾ ਤਾਂ ਤੁਸੀਂ ਵੀ ਲੜਦਿਆਂ ਪੰਜਾਬ ਦੇ ਵਿੱਚ 2027 ਵਾਲੀਆਂ ਵੋਟਾਂ ਵਾਸਤੇ ਤੁਸੀਂ ਤੀਜੇ ਕਰਨ ਕਹਿੰਦੇ ਹੋ ਜਾਂ ਤੁਹਾਡੀ ਪਾਰਟੀ ਦੇ ਨੇਤਾ ਇਹ ਗੱਲ ਕਹਦੇ ਆ ਇਕੱਲੇ ਹੀ ਚੋਣਾ ਲੜਾਂਗੇ ਇਕੱਲੇ ਹੀ ਕਾਫੀ ਹਾਂ ਇਕੱਲੇ ਹੀ ਕਾਫੀਆਂ ਜਾਂ ਇਕੱਲੇ ਹੀ ਕਾਫੀ ਹੋ ਤੇ ਫਿਰ ਇਕੱਲੇ ਜਾ ਕੇ ਪ੍ਰਧਾਨ ਮੰਤਰੀ ਸਾਹਿਬ ਤੋਂ ਲੈ ਕੇ ਉਹ ਪੈਕੇਜ ਪੰਜਾਬ ਦੇ ਲੋਕਾਂ ਦੀ ਮਦਦ ਕਰੋ ਆਪਾਂ ਡਰਾਮਾ ਨਾ ਕਰਗੇ ਮੈਂ ਸਾਰੀਆਂ ਸਿਆਸੀ ਪਾਰਟੀਆਂ ਦੇ ਲੋਕਾਂ ਨੂੰ ਬੇਨਤੀ ਕਰਦਾ ਇਸ ਵੇਲੇ ਸਿਆਸਤ ਨਾ ਕਰੋ ਪਖੰਡ ਨਾ ਕਰੋ ਲੋਕ ਮਰ ਰਹੇ ਆ ਤੁਸੀਂ ਲਾਸ਼ਾਂ ਦੇ ਉੱਤੇ ਰਾਜਨੀਤੀ ਨਾ ਕਰੋ ਇੱਥੇ ਕਾਂਗਰਸ ਇਹ ਗੱਲ ਕਹਿ ਰਹੀ ਆ ਕਿ ਇਹ ਮੈਨ ਮੇਡ ਹੜਾ ਮੈਨ ਮੇਡ ਫਲੱਡ ਕਿਉਂਕਿ ਇਹ ਜੇਕਰ ਦਰਿਆਵਾਂ ਦੇ ਜਦੋਂ ਹੁਣ ਪਾਣੀ ਆਇਆ ਤੇ ਡੈਮਾਂ ਦੇ ਵਿੱਚੋਂ ਪਾਣੀ ਛੱਡਿਆ ਗਿਆ ਉਹ ਕਹਿੰਦੇ ਕਿ ਪਹਿਲਾਂ ਇਹ ਪਾਣੀ ਰੋਕ ਕੇ ਰੱਖਿਆ ਗਿਆ ਜੇਕਰ ਇਹਨਾਂ ਦੇ ਵੱਲੋਂ ਅਗਾਊਂ ਪ੍ਰਬੰਧ ਕੀਤੇ ਹੁੰਦੇ ਤਾਂ ਗੱਲ ਹੋਰ ਹੁੰਦੀ ਤਾਂ ਕਾੜੀਦਲ ਇਹ ਗੱਲ ਕਹਿੰਦਾ ਜੀ ਕਿ ਜੇਕਰ ਇਹਨਾਂ ਨੇ ਥੋੜਾ ਥੋੜਾ ਕਰਕੇ ਪਹਿਲਾਂ ਪਾਣੀ ਛੱਡਿਆ ਹੁੰਦਾ ਅੱਜ ਵਾਲੇ ਹੜ੍ਹ ਨਾ ਆਉਂਦੇ ਤਾਂ ਆਮ ਆਦਮੀ ਪਾਰਟੀ ਇਹ ਗੱਲ ਕਹਿੰਦੀ ਜੀ ਕਿ ਅਸੀਂ ਸਿਰਫ ਸਿਰਫ ਇਹ ਸੋਚਦੇ ਆ ਬੀ ਲੋਕ ਕਿਵੇਂ ਬਚਾਉਣੇ ਆ ਬੀਜੇਪੀ ਇਹ ਗੱਲ ਕਹਿੰਨੀ ਵੀ ਤੁਸੀਂ ਜਾ ਕੇ ਪ੍ਰਧਾਨ ਮੰਤਰੀ ਸਾਹਿਬ ਤੋਂ ਰਾਹਤ ਮੰਗ ਲੋ ਹੁਣ ਦੱਸੋ ਵੀ ਆਪਾਂ ਇਹਨਾਂ ਗੱਲਾਂ ਦੇ ਉੱਤੇ ਵੀ ਰਾਜਨੀਤੀ ਕਰਾਂਗੇ ਕਿੰਨੇ ਕੁ ਲੋਕਾਂ ਨੂੰ ਆਪਾਂ ਹੋਰ ਮਰਿਆ ਵੇਖਣਾ ਚਾਹੁੰਦੇ ਆ ਕਿੰਨੇ ਕੁ ਲੋਕਾਂ ਦੀਆਂ ਲਾਸ਼ਾਂ ਵੇਖ ਕੇ ਅਸੀਂ ਇਹ ਗੱਲ ਕਵਾਂਗੇ ਕਿ ਹੁਣ ਪ੍ਰਧਾਨ ਮੰਤਰੀ ਸਾਹਿਬ ਨੇ ਪੈਕੇਜ ਜਾਰੀ ਕਰ ਦੇਣਾ ਕੀ ਪ੍ਰਧਾਨ ਮੰਤਰੀ ਸਾਹਿਬ ਨੂੰ ਇਹ ਦਿਸ ਨਹੀਂ ਰਿਹਾ ਪ੍ਰਧਾਨ ਮੰਤਰੀ ਸਾਹਿਬ ਨੇ ਇਹ ਗੱਲ ਕਹੀ ਕਿ ਮੈਂ ਪੰਜਾਬ ਦੇ ਲੋਕਾਂ ਦੇ ਨਾਲ ਖੜਾ ਪ੍ਰਧਾਨ ਮੰਤਰੀ ਸਾਹਿਬ ਨੇ ਕਿਸੇ ਬੀਜੇਪੀ ਦੇ ਨੇਤਾ ਦੇ ਰਾਹੀਂ ਸੁਨੇਹਾ ਭੇਜਿਆ ਕਿ ਭਾਈ ਅਸੀਂ ਪੰਜਾਬ ਦੇ ਨਾਲ ਖੜੇ ਆ ਤੇ ਪੰਜਾਬ ਨੂੰ ਵਿਸ਼ੇਸ਼ ਪੈਕੇਜ ਦੇਵਾਂਗੇ ਅਸੀਂ ਤਾਂ ਨਹੀਂ ਉੱਤਰਾਖੰਡ ਚ ਵੀ ਪੈਕੇਜ ਮਿਲੇ ਹਿਮਾਚਲ ਪ੍ਰਦੇਸ਼ ਚ ਵੀ ਮਿਲੇ ਜੰਮੂ ਕਸ਼ਮੀਰ ਚ ਵੀ ਮਿਲੇ ਉੱਥੇ ਬੜਾ ਨੁਕਸਾਨ ਹੋਇਆ ਸਰਗਠਾਵਾਂ ਤੇ ਪੰਜਾਬ ਨੂੰ ਵੀ ਮਿਲੇ ਪੰਜਾਬ ਨੂੰ ਆਪਾਂ ਹਰ ਵਾਰ ਅਣਦੇਖਿਆ ਕਿਉਂ ਕਰ ਦਿੰਦੇ ਆ ਪੰਜਾਬ ਦੇ ਨਾਲ ਕਿਉਂ ਖੇਡਦੇ ਆ ਪੰਜਾਬ ਦੇ ਜਜ਼ਬਾਤ ਦੇ ਨਾਲ ਕਿਹੜੀ ਗੱਲੋਂ ਖਿੱਦੋਖੁੰਡੀ ਖੇਢੀ ਜਾ ਰਹੀ ਆ ਇਸ ਵੇਲੇ ਪੰਜਾਬੀ ਪੰਜਾਬ ਨੂੰ ਵਿਚਾਰ ਰਹੇ ਆ ਹੋਰ ਕੋਈ ਵੀ ਨਹੀਂ ਮੈਨੂੰ ਇਸ ਗੱਲ ਦਾ ਬੜਾ ਦੁੱਖ ਹੋਇਆ ਕੱਲ੍ਹ ਲੋਕੇ ਲਗਾਤਾਰ ਜੋਸੀ ਦੇਖਦੇ ਵੀਡੀਓ ਦੇ ਰੂਪ ਦੇ ਵਿੱਚ ਖਬਰਾਂ ਪੜ੍ਹਨ ਦੇ ਰੂਪ ਦੇ ਵਿੱਚ ਉਹਦੇ ਵਿੱਚ ਇਹੀ ਗੱਲ ਕਹਿੰਦੇ ਕਿ ਪੰਜਾਬੀ ਪੰਜਾਬੀ ਨੂੰ ਬਚਾ ਰਹੇ ਆ ਭਾਵੇਂ ਐਨ ਆਰ ਆਈ ਭੈਣਾ ਵੀਰ ਆ ਭਾਵੇਂ ਇੱਥੇ ਵਸਦੇ ਆ ਪੰਜਾਬੀ ਪੰਜਾਬਗਾਂ ਦੇ ਲਈ ਲੰਗਰ ਲੈ ਕੇ ਜਾ ਰਹੇ ਆ ਪੰਜਾਬੀ ਪੰਜਾਬਗਾਂ ਲਈ ਰਾਹਤ ਕੈਂਪ ਲਾ ਰਹੇ ਆ ਪੰਜਾਬੀ ਆ ਜਿਹੜੇ ਉਹ ਪੰਜਾਬਗਾਂ ਦੇ ਪਸ਼ੂਆਂ ਵਾਸਤੇ ਚਾਰਾ ਲੈ ਕੇ ਜਾ ਰਹੇ ਆ ਪੰਜਾਬੀ ਪੰਜਾਬਗਾਂ ਦੇ ਲਈ ਉੱਥੇ ਆਟੋਮੋਬਿਲ ਤੋਂ ਲੈ ਕੇ ਮੱਛਰਦਾਨੀਆਂ ਤੋਂ ਲੈ ਕੇ ਔਰਤਾਂ ਲਈ ਸੈਲਟਰੀ ਪੈਡ ਤੋਂ ਲੈ ਕੇ ਬੱਚਿਆਂ ਦੇ ਲਈ ਨੈਪਪਿੰਗਾਂ ਤੋਂ ਲੈ ਕੇ ਹਰ ਚੀਜ਼ ਲੈ ਕੇ ਜਾ ਰਹੇ ਆ ਜਿਹੜੇ ਬਾਕੀ ਵੱਖ-ਵੱਖ ਸੂਬਿਆਂ ਦੇ ਲੋਕ ਆ ਉਹ ਕਿੱਥੇ ਸੁੱਤੇ ਆ ਹਕੂਮਤ ਕਿਤੇ ਚਲੇ ਗਏ ਆ ਜਦੋਂ ਕਿਤੇ ਆਵੇ ਫਲੱਡ ਕਿਤੇ ਹੜ੍ਹ ਆਵੇ ਭਾਵੇਂ ਗੁਜਰਾਤ ਦੇ ਵਿੱਚ ਸਮੱਸਿਆ ਆਵੇ ਭਾਵੇਂ ਨੇਪਾਲ ਚ ਆਵੇ ਭਾਵੇਂ ਕੇਰਲਾ ਚ ਆਵੇ ਭਾਵੇਂ ਕਿਤੇ ਵੀ ਹੋਰ ਆਵੇ ਇਥੋਂ ਪੰਜਾਬੀਆ ਜਿਹੜੇ ਉਹ ਫਲਾਈਟਾਂ ਦੇ ਟਿਕਟਾਂ ਮਹਿੰਗੇ ਭਾਤੇ ਲੈ ਕੇ ਵੀ ਉੱਥੇ ਜਾਂਦੇ ਆ ਜਦੋਂ ਉਹਨਾਂ ਥਾਵਾਂ ਦੇ ਉੱਤੇ 100 ਰੁਪਏ ਦੀ ਪਾਣੀ ਦੀ ਬੋਤਲ ਵੇਚਣ ਲੱਗਦੀ ਹੈ ਪੰਜਾਬੀ ਉੱਥੇ ਲਿ ਜਾ ਕੇ ਮੁਸਤਕਮੰਡਲ ਲੱਗ ਜਾਂਦੇ ਆ ਤੇ ਹੁਣ ਭਾਈ ਪੰਜਾਬੀਆਂ ਵਾਸਤੇ ਕੋਈ ਕਿਉਂ ਨਹੀਂ ਆ ਰਿਹਾ ਇੱਕ ਕੁਰਬਾਨੀਆਂ ਦੇਣ ਨੂੰ ਬਲੀ ਦਾ ਬੱਕਰਾ ਬਣਨ ਨੂੰ ਕੱਲਾ ਪੰਜਾਬ ਤੇ ਪੰਜਾਬੀ ਤੇ ਨਖਰੇ ਕੋਈ ਹੋਰ ਕਰਨ ਆ ਕੇ ਜੇਕਰ ਪੰਜਾਬੀ ਉਹਨਾਂ ਥਾਵਾਂ ਦੇ ਉੱਤੇ ਆਪਣੀ ਜ਼ਿੰਮੇਵਾਰੀ ਸਮਝ ਕੇ ਜਾਂਦੇ ਆ ਤੇ ਉਹਨਾਂ ਦਾ ਫਰਜ਼ ਬਣਦਾ ਹੈ ਇੱਥੇ ਭਾਵੇਂ ਉਹ Hindu ਜਿੱਥੇ ਬੰਦਗੀ ਸਤਕਾਰਯੋਗ ਹੈ ਮੁਸਲਮਾਨ ਜਿੱਥੇ ਬੰਦਗੀ ਭਾਵੇਂ ਕੋਈ ਜੈਨੀ ਬੋਧੀ ਇਸਾਈਆ ਕੋਈ ਵੀ ਆ ਔਰ ਬਾਕੀ ਸੂਬਿਆਂ ਦੇ ਵਿੱਚੋਂ ਵੀ ਮੈਂ ਨਹੀਂ ਦੇਖਿਆ ਵੀ ਭਾਈ ਗੁਜਰਾਤ ਦੇ ਵਿੱਚੋਂ ਟੀਮਾਂ ਆਈਆਂ ਲੋਕਾਂ ਨੂੰ ਬਚਾਉਣ ਦੇ ਲਈ ਮਹਾਰਾਸ਼ਟਰ ਚੋਂ ਟੀਮਾਂ ਆਈਆਂ ਤਾਮਿਲਨਾਡੂ ਚੱਟੀਆਂ ਮਾਈਆਂ ਹੁਣ ਨਿਕਲੇ ਦੇਖਣ ਨੂੰ ਮਿਲ ਰਿਹਾ ਹਿਮਾਚਲ ਚੋਂ ਆਈਆਂ ਹੋਣ ਹਰਿਆਣੇ ਚੋਂ ਆਈਆਂ ਹੋਣ ਇਹ ਸ਼ਾਸਤ ਕਰਨ ਦਾ ਵੇਲਾ ਨਹੀਂ ਆ ਇਹ ਇਸ ਵੇਲੇ ਸਿਰਫ ਸਿਰਫ ਮਦਦ ਕਰਨ ਦਾ ਵੇਲਾ ਤੇ ਕੋਈ ਵੀ ਧਰਮ ਮਦਦ ਕਰਨ ਤੋਂ ਰੋਕਦਾ ਨਹੀਂ ਆ ਨੰਬਰ ਬਾਅਦ ਦੇ ਵਿੱਚ ਬਣਾਈ ਜਾਇਓ ਮੈਂ ਫਿਰ ਬੇਨਤੀ ਕਰਦਾ ਜਿਹੜੇ ਲੋਕ ਇਸ ਵੇਲੇ ਮਦਦ ਕਰ ਰਹੇ ਆ ਬਹੁਤ ਸਾਰੇ ਕਲਾਕਾਰਾਂ ਨੇ ਮਦਦ ਕੀਤੀ ਆ ਜਿਹਦੇ ਵਿੱਚ ਜਸ ਬਾਜਵਾ ਨੂੰ ਤੁਸੀਂ ਦੇਖਿਆ ਇੰਦਰਜੀਤ ਨਿੱਕੂ ਨੇ ਮਦਦ ਕਰਨੀ ਸ਼ੁਰੂ ਕੀਤੀ ਆ ਰੇਸ਼ਮ ਸਿੰਘ ਨੇ ਮੋਲਯ ਨੇ ਮਦਦ ਕੀਤੀ ਆ ਦਲਜੀਤ ਦਸਾਂਝ ਨੇ ਮਦਦ ਸ਼ੁਰੂ ਕੀਤੀ ਆ ਜਸਬੀਰ ਜੱਸੀ ਬਾਈ ਨੇ ਬੜੀ ਮਦਦ ਕੀਤੀ ਆ ਗੁਰੂ ਰੰਧਾਵੇ ਦੇ ਮਦਦ ਕੀਤੀ ਆ ਨਿਮਰਤ ਖਹਿਰਾ ਦਾ ਕੱਲ ਬਿਆਨ ਆਇਆ ਨਿਮਰਤ ਫਾਊਂਡੇਸ਼ਨ ਦੇ ਵੱਲੋਂ ਉਹਨਾਂ ਨੇ ਇਹ ਗੱਲ ਕਹੀ ਆ ਕਿ ਜਿਹੜੀ ਮੇਰੀ ਹੁਣ ਫਿਲਮ ਹੋ ਰਹੀ ਆ ਇਹਦੀ ਸਾਰੀ ਕਮਾਈ ਮੈਂ ਹੜਪੀੜਤਾ ਦੇ ਲੇਖੇ ਲਾ ਦੇਣੀ ਆ ਹੰਸ ਰਾਜ ਹੰਸਪੁਰਾ ਨੇ ਮਦਦ ਕੀਤੀ ਆ ਸਤਿੰਦਰ ਸਰਤਾਜ ਨੇ ਮਦਦ ਕੀਤੀ ਮੇਰੇ ਚੇਤੇ ਦੇ ਵਿੱਚੋਂ ਨਾ ਵਿਸਰ ਵੀ ਸਕਦੇ ਆ ਮੈਂ ਮਾਫੀ ਚਾਹੁੰਨਾ ਅਗਲੀਆਂ ਵੀਡੀਓ ਦੇ ਵਿੱਚ ਸਾਂਝੇ ਕਰ ਲਾਂਗੇ ਉਹ ਕਿਤੇ ਚੇਤੇ ਚੋਂ ਨਾ ਕਈ ਵਾਰੀ ਵਿਸਰ ਜਾਂਦੇ ਆ ਮਤਲਬ ਕਹਿਣ ਦਾ ਇਹ ਹੈ ਕਿ ਜਿਹੜੀਆਂ ਵੀ ਸਮਾਜ ਸੇਵੀ ਜਥੇਬੰਦੀਆਂ ਜਿਹੜੀਆਂ ਵੀ ਐਨ ਜੀਓ ਜਿਹੜੀਆਂ ਵੀ ਪਾਰਟਿਕਨ ਦੇ ਨੇਤਾ ਜਿਹੜੀਆਂ ਵੀ ਕਲੱਬਾਂ ਸਾਡੇ ਪੁਲਿਸ ਦੇ ਕਰਮਚਾਰੀ ਖੋਜ ਦੇ ਅਧਿਕਾਰੀ ਜਿਹੜੇ ਜਿੰਨੇ ਵੀ ਲੋਕ ਆ ਪ੍ਰਸ਼ਾਸਨਿਕ ਅਧਿਕਾਰੀ ਮਦਦ ਕਰ ਰਹੇ ਸਭ ਦਾ ਸ਼ੁਕਰੀਆ ਅਦਾ ਕਰਨਾ ਮਰਦਾ ਤੁਸੀਂ ਬਹੁਤ ਮਹਾਨ ਲੋਕ ਹੋ ਪਰ ਭਾਈ ਬਾਹਰਲੇ ਸੂਬਿਆਂ ਵਾਲਿਆਂ ਨੂੰ ਕੀ ਹੋ ਗਿਆ ਉਹ ਕਿਹੜੀ ਥਾਂ ਤੇ ਗਏ ਆ ਉਹ ਕਿਤੇ ਲੁਕ ਗਏ ਉਹ ਮੁੱਕ ਗਏ ਗਏ ਕਿੱਥੇ ਆ ਮੈਂ ਫੇਰ ਇਹ ਗੱਲ ਕਹਿੰਦਾ ਪੰਜਾਬੀਆਂ ਨੇ ਅੱਜ ਵਾਲੇ ਹੜ੍ਹ ਦੇ ਨਾਲ ਨਿਪਟ ਲੈਣਾ ਪੰਜਾਬਗਾਂ ਨੇ ਇਸ ਹੜ੍ਹ ਦੇ ਥੱਲੇ ਨਹੀਂ ਲੱਗਣਾ ਅੱਜ ਸੰਕਟ ਦੀ ਘੜੀ ਆ ਪੰਜਾਬ ਨੇ ਉੱਠ ਖੜਨਾ ਇਹ ਜਿਹੜਾ ਪਾਣੀ ਅਜੇ ਸਿਰ ਤੇ ਚੜ ਕੇ ਬੋਲ ਰਿਹਾ ਜਿਹੜਾ 10 10 ਫੁੱਟ ਪਾਣੀ ਆ 10 ਰਣਾਂ ਤੋਂ ਥੱਲੇ ਵੀ ਆ ਜਾਣਾ 20 ਰਣਾਂ ਨੂੰ ਆਜੋ ਪੰਜਾਬੀਆਂ ਨੇ ਪੰਜਾਬਗਾਂ ਦੀ ਮਦਦ ਕਰਕੇ ਖੇਤਾਂ ਚੋਂ ਰੇਤ ਵੀ ਚੱਕ ਲੈਣੀ ਆ ਪਰ ਭਾਈ ਜਿਹੜੇ ਜਿਹੜੇ ਲਾਸ਼ਾਂ ਤੇ ਖਿਡੇ ਆ ਉਹ ਭੁੱਲਣੇ ਨਹੀਂ ਜਿਹਨਾਂ ਜਿੰਨੇ ਡਰਾਮੇ ਕੀਤੇ ਆ ਉਹ ਭੁੱਲਣੇ ਨਹੀਂ ਇੱਕ ਮੇਰੀ ਬੇਨਤੀ ਹੋਰ ਪੰਜਾਬੀਆਂ ਨੂੰ ਆ ਦੇਖੋ ਅਸੀਂ ਸਾਰੇ ਹੀ ਵਿਧਾਇਕ ਸਾਹਿਬਾਨ ਦਾ ਸਤਿਕਾਰ ਕਰਦੇ ਹਾਂ ਸਭ ਦਾ ਨਾਂ ਨਹੀਂ ਸੀ ਲੈ ਸਕਦੇ ਸਾਰੇ ਚੰਗੇ ਜਿਹੜੇ ਵੀ ਬਦਲ ਕਰਦੇ ਖੁਦ ਨੂੰ ਤਾਂ ਪਤਾ ਹੀ ਹੁੰਦਾ ਇੱਕ ਤਾਂ ਪੰਜਾਬੀਓ ਆਪਾਂ ਦੂਜੇ ਨੂੰ ਸਵਾਲ ਕਰਨਾ ਬੰਦ ਕਰੀਏ ਵੀ ਉਹ ਕਿੱਧਰ ਗਿਆ ਉਹ ਕਿੱਥੇ ਆ ਉਹਦਾ ਫਰਜ਼ ਆ ਬਣਦਾ ਆਪਾਂ ਆਪਦਾ ਫਰਜ਼ ਨਿਭਾਈਏ ਉਹ ਨਿਭਾਉਂਦਾ ਨਹੀਂ ਨਿਭਾਉਂਦਾ ਇਹ ਉਹਦੀ ਮਰਜ਼ੀ ਆ ਹੋ ਸਕਦਾ ਨਿਭਾ ਰਿਹਾ ਹੋਵੇ ਉਹ ਮੂਰੇ ਨਾ ਰਿਹਾ ਹੋਵੇ ਆਪਾਂ ਸਵਾਲ ਕਰਨ ਦੀ ਥਾਂ ਦੇ ਉੱਤੇ ਖੁਦ ਨੂੰ ਜਵਾਬ ਦੇ ਰਹੇਗੇ ਇੱਕ ਮਿੰਟ ਦੁੱਖ ਹੁੰਦਾ ਵੀ ਇਸੇ ਕੱਲ ਤੱਕ ਆਪਾਂ ਸਰਦਾਰ ਕੁਲਦੀਪ ਸਿੰਘ ਧਾਲੀਵਾਲ ਨੂੰ ਤਮਾਤਰ ਕਹਿ ਕੇ ਛਿੜਦੇ ਰਹੇ ਆ ਪਰ ਅੱਜ ਉਸ ਬੰਦੇ ਨੂੰ ਅਸੀਂ ਸਭ ਤੋਂ ਵੱਧ ਕੰਮ ਕਰਨ ਵਾਲੇ ਲੋਕਾਂ ਦੇ ਵਿੱਚੋਂ ਇੱਕ ਮੰਨਦੇ ਮੈਂ ਕਿਸੇ ਸਿਆਸੀ ਪਾਰਟੀ ਦੇ ਨਾਲ ਦਿਲੀ ਤੌਰ ਤੇ ਨਹੀਂ ਕਿ ਭਾਈ ਮੈਂ ਉਹਦਾ ਬਹੁਤ ਪ੍ਰਚਾਰਕ ਹਾਂ ਪਰ ਜੋ ਬੰਦਾ ਦਿਸ ਰਿਹਾ ਹੋਰ ਵੀ ਬਹੁਤ ਸਾਰੇ ਵਿਧਾਇਕ ਆ بڑے ਮੰਤਰੀ ਸਹਿबानਵੀ ਆ ਪਰ ਜੋ ਦਿਸ ਰਿਹਾ ਬਾਰ-ਬਾਰ ਉਸ ਬੰਦੇ ਦੀ ਆਪਾਂ ਕਦਰ ਕਰਿਆ ਕਰੀਏ ਆਪਾਂ ਮੌਜੂਦ ਆਉੜਾਇਆ ਕਰੀਏ ਕਿਸੇ ਰਵੇ ਹਰ ਬੰਦੇ ਦਾ ਸਤਿਕਾਰ ਹੋਣਾ ਚਾਹੀਦਾ ਜਿਹੜਾ ਔਖੀ ਘੜੀ ਦੇ ਵਿੱਚ ਕਿਸੇ ਦੇ ਨਾਲ ਖੜਦਾ ਆਪਾਂ ਤਾਂ ਕੋਈ ਨਹੀਂ ਕਹਤਦੇ ਆ ਵੀ ਲੜਾ ਇਹ ਤਾਂ ਡਰਾਮਾ ਕਰਦਾ ਪਖੰਡ ਕਰਦਾ ਐਵੇਂ ਨਾ ਕਰਿਆ ਕਰਗੇ ਜਿਹੜਾ ਵੀ ਬੰਦਾ ਜਿਹਦਾ ਵੀ ਕੰਮ ਕਰਦਾ ਭਾਵੇਂ ਕੋਈ ਸੂਈ ਜੋਗਾ ਕੋਈ ਸਲਾਈ ਜੋਗਾ ਆਪਾਂ ਉਹਨਾਂ ਨੇ ਕਦਰ ਕਰਗੇ ਪਰ ਕੁੱਲ ਮਿਲਾ ਕੇ ਗੱਲ ਇਹ ਆ ਕਿ ਪੰਜਾਬ ਫਿਲਹਾਲ ਡੁੱਬ ਰਿਹਾ ਤੇ ਹਾਲੇ ਪੰਜਾਬ ਦੇ ਕਈ ਹੋਰ ਪਿੰਡ ਡੁੱਬ ਸਕਦੇ ਹਨ ਕਈ ਸੈਂਕੜੇ ਪਿੰਡ ਹੋਰ ਡੁੱਬਣ ਦੇ ਬਾਰੇ ਵਿੱਚ ਬਣੀਆਂ ਹੋ ਰਹੀਆਂ ਕਿਉਂਕਿ ਜਦੋਂ ਪਾਣੀ ਛੱਡਿਆ ਜਾ ਰਿਹਾ ਜਿਵੇਂ ਕਿ ਕੱਲ ਤੁਸੀਬਨ ਟੁੱਟਿਆ ਉਸ ਤੋਂ ਬਾਅਦ ਜੇਕਰ 80 ਪਿੰਡ ਅਜਰਾਲੇ ਦੇ ਇੱਕਦਮ ਡੁੱਬ ਗਏ ਜੇ ਮੰਨ ਲਓ ਘੱਗਰ ਦੇ ਵਿੱਚ ਹੋਰ ਪਾੜ ਪੈਂਦਾ ਤੇ ਜੇਕਰ ਉੱਥੋਂ ਦੇ ਪਤਾ ਨਹੀਂ ਕੀ ਪਿੰਡਾਂ ਦਾ ਨੁਕਸਾਨ ਹੋ ਜਾਂਦਾ ਘਰਤਾ ਉੱਥੇ ਉਛਲੀ ਵੀ ਜਾਂਦੀ ਹੈ ਸੋ ਮਤਲਬ ਕਹਿਣ ਦਾ ਇਹ ਜੀ ਕਿ ਇਹ ਪੰਜਾਬ ਦੇ ਉੱਠ ਖੜਨਾ ਪਰਲਾਸ਼ਾਂ ਦੇ ਉੱਤੇ ਰਾਜਨੀਤੀ ਕਰਨ ਵਾਲੇ ਭੁੱਲੇ ਨਹੀਂ ਜਾਣੇ ਜਿਹੜੇ ਇਹ ਗੱਲ ਕਹਿੰਨੇ ਕਿ ਅਸੀਂ ਤੁਹਾਡੇ ਹਾਂ ਤੁਹਾਡੇ ਹੀ ਦਿੱਤਾ ਖਾਨੇ ਹਾਂ ਉਹ ਪਖੰਡਵਾਦੀ ਬੰਦ ਕਰਨ ਇਸ ਵੇਲੇ ਇੱਕ ਬੇਨਤੀ ਹੋਰ ਆ ਬਹੁਤ ਸਾਰੇ ਭੈਣਾ ਵੀਰ ਵਿਦੇਸ਼ਾਂ ਦੇ ਵਿੱਚ ਉਹ ਗੱਲ ਕਰ ਰਹੇ ਜੀ ਕਿ ਅਸੀਂ ਕਿਵੇਂ ਮਦਦ ਕਰਗੇ ਵੀਰ ਜੀ ਇੱਥੇ ਲੰਗਰ ਬਹੁਤ ਹੋ ਗਿਆ ਤੁਹਾਡੀ ਕਿਰਪਾ ਦੇ ਨਾਲ ਬਾਬੇ ਦੀ ਕਿਰਪਾ ਦੇ ਨਾਲ ਛੱਤਾਂ ਤੱਕ ਬਹੁਤ ਲੰਗਰ ਪਹੁੰਚਾ ਦਿੱਤਾ ਗਿਆ ਇਸ ਵੇਲੇ ਤੱਕ ਲੋੜਾਂ ਜਿਹੜੀਆਂ ਉਹ ਹਰੇ ਚਾਰੇ ਦੇ ਰੂਪ ਦੇ ਵਿੱਚ ਵੀ ਭੈਣਾ ਵੀਰਾਂ ਨੇ ਆਚਾਰ ਦੇ ਰੂਪ ਦੇ ਵਿੱਚ ਵੀ ਪੂਰੀਆਂ ਕਰ ਦਿੱਤਾਂ ਜਿਵੇਂ ਕਿ ਜਿੱਪੀ ਗਰੇਵਾਲ ਨੇ ਕਈ ਟਰੱਕ ਭੇਜਣ ਦਾ ਐਲਾਨ ਕਰਤਾ ਆਚਾਰ ਜਿਹੜਾ ਪਸ਼ੂਆਂ ਵਾਲਾ ਉਹਨਾਂ ਦੇ ਲਈ ਹੋਰ بڑے ਕਲਾਕਾਰਾਂ ਨੇ ਬੜਾ ਕੁਝ ਕੀਤਾ ਤੇ ਕਰਨਾ ਵੀ ਆ ਪਰ ਬੇਨਤੀ ਮੇਰੀ ਇਹ ਆ ਕਿ ਇਹ ਕਈ ਮਹੀਨੇ ਤੱਕ ਕੰਮ ਚੱਲਣਾ ਇਹ ਆਪਾਂ ਸਾਰੀ ਜਿਹੜੀ ਤਿਆਰੀ ਆ ਉਹ ਇੱਕ ਹਫਤੇ ਵਾਸਤੇ ਨਹੀਂ ਜਦੋਂ ਪਾਣੀ ਘਟ ਗਿਆ ਉਦੋਂ ਖੇਤਾਂ ਦੇ ਵਿੱਚੋਂ ਰੇਤ ਕਿਵੇਂ ਚੱਕਣੀ ਆ ਖੇਤ ਫਿਰ ਉਪਜਾਊ ਕਿਵੇਂ ਬਣਾਉਣੇ ਆ ਜਿਨ੍ਹਾਂ ਦੇ ਲੋਕ ਮਰ ਗਏ ਉਹਨਾਂ ਦੇ ਲਈ ਢਾਰਚ ਕਿਵੇਂ ਬਣਨਾ ਜਿਨ੍ਹਾਂ ਦੇ ਘਰ ਡਿੱਗ ਪਏ ਉਹਨਾਂ ਦੇ ਲਈ ਸੀ ਕੀ ਕਰਨਾ ਜਿਨ੍ਹਾਂ ਦੇ ਪਸ਼ੂ ਮਰ ਗਏ ਉਹਨਾਂ ਲਈ ਸੀ ਕੀ ਕਰਨਾ ਜਿਹੜੇ ਬਿਮਾਰ ਆ ਉਹਨਾਂ ਦੇ ਲਈ ਇਲਾਜ ਕਿਵੇਂ ਕਰਨਾ ਇੱਕ ਵਾਰੀ ਫਿਰ ਇਹਨਾਂ ਲੋਕਾਂ ਨੂੰ 1300 ਤੋਂ ਵੱਧ ਪਿੰਡਾਂ ਦੇ ਲੋਕਾਂ ਨੂੰ ਜਿਹੜੇ ਕਿ ਬਰਬਾਦ ਹੋਏ ਪਏ ਆ ਜਿਹੜੇ ਕਿ ਇਸ ਵੇਲੇ 40-50 ਹਜ਼ਾਰ ਬੰਦਾ ਤਾਂ ਛੱਤਾਂ ਦੇ ਉੱਤੇ ਬੈਠਾ ਇਹਨਾਂ ਨੂੰ ਮੁੜ ਕੇ ਪੈਰਾਂ ਸਰ ਕਿਵੇਂ ਕਰਨਾ ਇਹ ਗੱਲ ਜ਼ਰੂਰ ਸੋਚਣੀ ਵਿਚਾਰਨੀ ਬਣਦੀ ਆ ਇਹ ਲੰਮੀ ਚੱਲਣੀ ਆ ਸੇਵਾ ਇਸ ਕਰਕੇ ਸਾਰੀਆਂ ਤਿਆਰੀਆਂ ਹੁਣ ਤੱਕ ਹੀ ਨਹੀਂ ਇਹ ਲੰਮੇ ਸਮੇਂ ਤੱਕ ਦੇ ਲਈ ਆ ਫਿਰ ਮੇਰੀ ਬੇਨਤੀ ਆ ਵਿਦੇਸ਼ਾਂ ਵਿੱਚ ਕਬੱਡੀ ਕੱਪ ਕਰਾਉਣ ਵਾਲਿਆਂ ਨੂੰ ਸੱਭਿਆਚਾਰਕ ਮੇਲੇ ਕਰਾਉਣ ਵਾਲਿਆਂ ਨੂੰ ਕਿਰਪਾ ਕਰਕੇ ਤੁਸੀਂ ਐਤਕੀ ਵਾਲੇ ਸਾਰੇ ਪ੍ਰੋਗਰਾਮ ਕੈਨਸਲ ਕਰਕੇ ਇੱਕ ਇੱਕ ਡਾਲਰ ਆਪਦੇ ਕਿਸੇ ਭਰੋਸੇਯੋਗ ਸਾਥੀ ਦੇ ਰਹੀਂ ਇਹਨਾਂ ਹੜ੍ਹ ਪੀੜਤਾਂ ਦੀ ਮਦਦ ਆਪਦੇ ਹੱਥੀਂ ਕਰੋ ਮੇਲੇ ਖੁਸ਼ੀਆਂ ਭੰਗੜੇ ਲੁੱਡੀਆਂ ਕਬੱਡੀਆਂ ਸਭ ਕੁਝ ਤਾਂ ਸ਼ੋਭਦਾ ਜੇਕਰ ਪੰਜਾਬ ਹੱਸ ਰਿਹਾ ਹੋਵੇ ਰਣਜੀਤ ਬਾਬਾ ਨੇ ਗੱਲ ਕਹੀ ਆ ਕਿ ਮੈਂ ਕੈਨੇਡਾ ਦੇ ਆਪਦੇ ਪਹਿਲੇ ਸ਼ੋਅ ਦੀ ਸਾਰੀ ਕਮਾਈ ਇੱਥੇ ਦੇਵਾਂਗਾ ਵਿਨੀਪੈਗ ਦੇ ਸ਼ੋਅ ਦੀ ਕਮਾਈ ਸਾਰੀ ਦੀ ਸਾਰੀ ਅਸੀਂ ਹੜਪੀੜਤਾ ਨੂੰ ਦੇਵਾਂਗੇ ਇਹ ਬੱਬੂ ਮਾਨ ਨੇ ਗੱਲ ਕਹੀ ਆ ਗੁਰੂ ਰੰਧਾਵਾ ਨੇ ਪਤਾ ਲੱਗਾ ਜੀ ਕਿ ਮੋਟਰਬੋਟ ਦੇਣ ਦਾ ਐਲਾਨ ਕਰਤਾ ਸੋ ਜਿਹੜੇ ਜਿਹੜੇ ਵੀ ਲੋਕ ਮਦਦ ਕਰਦੇ ਬਹੁਤ ਬਹੁਤ ਸ਼ੁਕਰੀਆ ਪੱਤਰਕਾਰ ਭਰਾਵਾਂ ਦਾ ਵੀ ਬਹੁਤ ਬਹੁਤ ਧੰਨਵਾਦ ਆਜੋ ਪੰਜਾਬ ਬਚਾਈਗੇ ਪੰਜਾਬ ਉਜੜ ਉਜੜ ਕੇ ਵਸਿਆ ਤੇ ਵਸ ਵਸ ਕੇ ਉਜੜਿਆ ਪੰਜਾਬ ਫੇਰ ਉੱਠੂਗਾ ਪੰਜਾਬ ਤੁਹਾਡੀ ਕਿਰਪਾ ਨਾਲ ਉੱਠੂਗਾ ਕਿਸੇ ਬਜਟ ਨਾਲ ਕਿਸੇ ਪੈਕੇਜ ਨਾਲ ਪੰਜਾਬ ਦੀ ਉੱਠਦਾ ਜਿਹਨੇ ਪੈਕੇਜ ਦੇਣਾ ਉਹਨੇ ਲੱਤ ਦੇ ਥੱਲੇ ਦੀ ਕੱਢਣਾ ਆਪਾਂ ਪੰਜਾਬ ਬਚਾਉਣਾ ਜਿੰਦਾਬਾਦ